ਮਾਰਵਲਸ ਕੋਨਵੈਂਟ ਸਕੂਲ ਘੁਬਾਇਆ ਦੇ ਬੱਚਿਆਂ ਨੇ ਸਕੂਲ ਅਤੇ ਮਾਤਾ-ਪਿਤਾ ਦਾ ਨਾਮ ਕੀਤਾ ਰੋਸ਼ਨ। ਜਾਣਕਾਰੀ ਮੁਤਾਬਕ ਕਰਾਟੇ ਚੈਂਪੀਅਨਸ਼ਿਪ ਵਿੱਚ ਮਾਰਵਲਸ ਸਕੂਲ ਘੁਬਾਇਆ ਦੇ ਬੱਚਿਆਂ ਵੱਲੋਂ ਹਾਈ ਕਮਾਂਡੋ ਚੈਂਪੀਅਨਸ਼ਿਪ ਵਿੱਚ ਪਾਰਟੀਸਪੇਟ ਕੀਤਾ ਗਿਆ, ਜਿਸ ਵਿੱਚ ਮਾਰਵਲਸ ਕੋਨਵੈਂਟ ਸਕੂਲ ਦੇ ਬੱਚਿਆਂ ਨੇ ਸੱਤ ਗੋਲਡ ਮੈਡਲ, ਪੰਜ ਸਿਲਵਰ ਮੈਡਲ ਅਤੇ ਬ੍ਰੌਂਜ਼ ਮੈਡਲ ਜਿੱਤ ਕੇ ਸਕੂਲ ਅਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ। ਦੱਸ ਦਈਏ, ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਪ੍ਰਤੀ ਵੀ ਸਿੱਖਿਆ ਦਿੱਤੀ ਜਾਂਦੀ ਹੈ, ਜਿਸ ਦਾ ਨਤੀਜਾ ਬੱਚਿਆਂ ਨੇ ਮੈਡਲ ਜਿੱਤ ਕੇ ਸਕੂਲ ਦੀ ਝੋਲੀ ਵਿੱਚ ਪਾਇਆ।
First of all, I am very uh, thankful to my Lord and Almighty. Uh, today, the students of Marvelous Convent School Ghubaya have really done well uh, by participating in the P C S Shukla Memorial Third Cup in two thousand twenty-four, and uh, they have won the seven gold medals, uh, five silver medals and other bronze medals. And uh, I think ये बड़ा हमारे लिए एक गर्व की बात है। And I also am grateful to the parents who have given the consent, जिन्होंने अपनी सहमति दी है और हमारा ये अ, एक मान बढ़ाया है। तो इस तरह से मुझे लगता है कि ये स्कूल के लिए एक बहुत ही प्रीशियस मोमेंट्स हैं।
सर, जिस तरह देख रहे हैं कि आजकल नौजवान लड़के नशे की तरफ जा रहे हैं, आप बच्चों को क्या संदेश दोगे कि वो नशे छोड़कर खेलों की तरफ आएं?
जी बिल्कुल, आपने ये यहाँ पे सही क्वेश्चन किया है कि आजकल जो है नशे अ, बढ़ रहे हैं, लेकिन जो हमारी क्वालिटी है स्कूल की, जिस पर हम फोकस कर रहे हैं, उसमें हमारा टारगेट ये है कि along with the quality education, moral values and ethics, we can provide the shape to society along with the uh, co-curricular activities and sports. That's why we are providing uh, special co- coach for every sports like a basketball, cricket, taekwondo, martial arts. And uh, it is really a matter of glory for me that my uh, s- uh, players and students are really doing well. और मेरा यही संदेश है कि इस क्षेत्र को कि हम लोग अ, निरंतर भविष्य में भी एक अच्छी शिक्षा पद्धति के साथ साथ एक क्वालिटी की गतिविधियां भी देंगे और साथ में खेल कूद में बच्चों को आगे लेके जाएंगे। ये मेरा और मेरी मैनेजमेंट की तरफ से मेरा पूरे क्षेत्र को ये एक वचन है, उसके लिए मैं वचनबद्ध हूँ।
First of all, congratulations and hip hip hooray, hip hip hooray! ਬਹੁਤ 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 ਮਾਣ ਵਧਾਇਆ ਹੈ ਬੱਚਿਆਂ ਨੇ, ਅੱਜ ਇਲਾਕੇ 'ਚ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ।
I am really grateful to everyone, ਕਿਉਂਕਿ ਹਜੇ ਅਸੀਂ ਸਾਡੀ ਸ਼ੁਰੂਆਤ ਹੈ ਤੇ ਸਾਡੇ ਸੁਪਨੇ ਪੂਰੇ ਹੁੰਦੇ ਦਿਸ ਰਹੇ ਸਾਨੂੰ ਸਾਡੀਆਂ ਅੱਖਾਂ ਸਾਹਮਣੇ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਜਸਟ ਇੱਕ ਸ਼ੁਰੂਆਤ ਹੈ, ਕਿਉਂਕਿ ਅੱਜ ਜੋ ਅਸੀਂ ਇੱਕ ਛੋਟਾ ਜਿਹਾ ਇਹਨਾਂ ਨੂੰ ਇੱਕ ਐਪਰੀਸੀਏਸ਼ਨ ਦੇ ਰਹੇ ਹਾਂ ਸਕੂਲ ਦੇ ਵਿੱਚ, ਜਦੋਂ ਬੱਚੇ ਜਿੱਤ ਕੇ ਆਏ ਨੇ ਮੈਡਲ, ਸੱਤ medal, gold medal, silver, bronze ਜਿੱਤ ਕੇ ਆਣਾ ਇੱਕ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ। ਜਿਹੜੇ ਬੱਚਿਆਂ ਨੂੰ ਮਤਲਬ ਇੱਕ ਛੋਟਾ ਜਿਹਾ ਅਸੀਂ ਪੁਸ਼ਅਪ ਦਿੱਤਾ ਹੈ ਤੇ ਬੱਚੇ ਕਿੱਥੋਂ ਤੱਕ ਸ਼ਾਈਨ ਕਰ ਰਹੇ ਨੇ। ਤੇ ਸਾਡਾ ਇਹ ਸੁਪਨਾ ਹੈ ਕਿ ਬੱਚੇ ਨੈਸ਼ਨਲ ਖੇਡਣ ਤੇ ਪੂਰੇ ਇੰਡੀਆ ਦਾ ਨਾਮ ਰੋਸ਼ਨ ਕਰਨ। ਤੇ ਬੱਚਿਆਂ ਲਈ ਇੱਕ ਚੀਜ਼ ਬਹੁਤ ਜ਼ਰੂਰੀ ਮੈਟਰ ਕਰਦੀ ਕਿ ਐਪਰੀਸੀਏਸ਼ਨ। ਜਦੋਂ ਇੱਕ ਆਪਾਂ ਛੋਟੀ ਜਿਹੀ ਅਚੀਵਮੈਂਟ ਲਈ ਬੱਚਿਆਂ ਨੂੰ ਬਹੁਤ ਐਪਰੀਸ਼ੀਏਟ ਕਰਦੇ ਹਾਂ ਤੇ ਉਹ ਬੱਚੇ ਉਹੀ ਚੀਜ਼ ਨੈਕਸਟ ਗੇਮ 'ਚ ਵਿਖਾਉਂਦੇ ਨੇ ਕਿ ਹਾਂ ਕਿ ਮਤਲਬ ਸਾਨੂੰ ਹੋਰ ਕੁਝ ਵੀ ਐਪਰੀਸੀਏਸ਼ਨ ਮਿਲੇਗਾ, ਸਾਡਾ ਨਾਮ ਰੋਸ਼ਨ ਹੋਏਗਾ ਇਲਾਕੇ 'ਚ, ਤੇ ਬੱਚੇ ਹੋਰ ਵੀ ਐਫਰਟਸ ਪਾਉਂਦੇ ਨੇ। ਤੇ ਇਹ ਸਭ ਕੁਝ ਸਾਡੀ ਇਹੀ ਮਤਲਬ ਸ਼ੁਰੂ ਤੋਂ ਕੋਸ਼ਿਸ਼ ਰਹੀ ਹੈ ਤੇ ਅੱਗੇ ਵੀ ਇਹੀ ਕੋਸ਼ਿਸ਼ ਰਹੇਗੀ ਕਿ ਅਸੀਂ ਜੋ ਹੋ ਸਕਦਾ ਹੈ ਅਸੀਂ ਬੱਚਿਆਂ ਲਈ ਕਰੀਏ, ਬੱਚਿਆਂ ਨੂੰ ਹਰ ਚੀਜ਼ ਲਈ ਟ੍ਰੇਨਰਸ, ਹਰ ਚੀਜ਼ ਲਈ ਕੋਚਿੰਗ, ਅੱਛੀ ਡਾਈਟ ਲਈ, ਹਰ ਚੀਜ਼ ਲਈ, ਤਾਂ ਕਿ ਬੱਚੇ ਨਸ਼ੇ ਤੋਂ ਦੂਰ ਰਹਿਣ, ਇੱਕ ਆਪਣੀ ਸਿਹਤ ਦਾ ਧਿਆਨ ਰੱਖਣ, ਆਪਣੇ ਇਲਾਕੇ ਦਾ ਧਿਆਨ ਰੱਖਣ ਤੇ ਆਪਣੇ ਪੇਰੈਂਟਸ ਲਈ ਦਾ ਵੀ ਤੇ ਇਲਾਕੇ ਸਭ ਦਾ ਨਾਮ ਰੋਸ਼ਨ ਕਰਨ। ਮੈਂ ਇਸ ਇਸ ਮੌਕੇ ਤੇ ਬਹੁਤ ਬਹੁਤ ਖੁਸ਼ ਹਾਂ। ਸਾਡੀ ਪੂਰੀ ਟੀਮ, ਸਾਨੂੰ ਸਾਨੂੰ ਵੀ ਇਹ ਇੱਕ ਮਤਲਬ ਬੂਸਟ ਮਿਲਦਾ ਕਿ ਹਾਂ ਕਿ ਸਾਡੇ ਬੱਚੇ ਕੁਛ ਨਾ ਕੁਛ ਕਰ ਰਹੇ ਆ ਇਲਾਕੇ 'ਚ ਤੇ ਅਸੀਂ ਹੋਰ ਐਫਰਟਸ ਕਰੀਏ ਕਿ ਇਹਨਾਂ ਲਈ ਹੋਰ ਚੰਗੇ ਰਿਸੋਰਸਸ ਪੈਦਾ ਕਰ ਸਕੀਏ।
ਤੁਹਾਡਾ
ਮੇਰਾ ਨਾਮ ਸਰ ਤਾਰਾ ਸਿੰਘ।
ਤੁਹਾਡੇ ਵੱਲੋਂ ਬੱਚਿਆਂ ਨੂੰ ਸਿੱਖਿਆ ਦਿੱਤੀ ਗਈ ਸੀ, ਉਹਦਾ ਰਿਜ਼ਲਟ ਅੱਜ ਆਇਆ, ਕੀ ਕਹੋਗੇ?
ਹਾਂਜੀ ਸਰ। ਮੈਨੂੰ ਸਰ ਬਹੁਤ ਵਧੀਆ ਲੱਗਿਆ ਕਿ ਮਾਰਵਲ ਕੋਨਵੈਂਟ ਦੇ ਸਕੂਲ ਅੱਜ ਤਾਈਕਵਾਂਡੋ ਚੈਂਪੀਅਨਸ਼ਿਪ ਵਿੱਚ ਪਾਰਟਿਸਪੇਟ ਕੀਤਾ ਹੈ। ਫਿਲਹਾਲ ਜਿੰਨੇ ਸਾਡੇ ਬੱਚੇ ਗਏ ਆ, ਸਾਰਿਆਂ ਦੇ ਮੈਡਲ ਆਏ ਆ, ਜਿਹਦੇ ਚੋਂ ਸਾਡੇ ਸੱਤ ਗੋਲਡ ਆਇਆ ਤੇ ਸੱਤ ਮਤਲਬ ਕਿ ਬਰੋਜ਼ ਆਇਆ, ਬਾਕੀ ਸਿਲਵਰ ਆਇਆ। ਤੇ ਸਾਨੂੰ ਬਹੁਤ ਵਧੀਆ ਸਰ ਲੱਗਿਆ ਕਿ ਬੱਚਿਆਂ ਨੇ ਇੰਨਾ ਸੋਹਣਾ ਪਾਰਟਿਸਪੇਟ ਕੀਤਾ ਹੈ ਤੇ ਵਧੀਆ ਲੱਗ ਰਿਹਾ ਸਰ।
ਜਿਹੜੀ ਟ੍ਰੇਨਿੰਗ ਦੇ ਰਹੇ ਸੀ ਤੁਸੀਂ, ਕਿੰਨੇ ਸਮੇਂ ਤੋਂ ਚੱਲ ਰਹੀ ਸੀ?
ਮੈਂ ਸਰ ਇੱਕ ਮਹੀਨਾ ਹੀ ਹੋਇਆ ਮੈਨੂੰ ਤਾਂ, ਫਸਟ ਟਾਈਮ ਮੈਂ ਆਇਆ ਸਕੂਲ 'ਚ, ਮੈਂ ਟ੍ਰੇਨਿੰਗ ਦੇ ਰਿਹਾ। ਮੈਨੂੰ ਵਧੀਆ ਲੱਗ ਰਿਹਾ, ਬੱਚੇ ਪੂਰੇ ਪਰਫਾਰਮੈਂਸ ਦੇ ਰਿਹਾ ਔਰ ਬੱਚਿਆਂ ਦਾ ਜਿਹੜਾ ਲੁਗਾਨ ਹੈ ਪੂਰਾ ਪ੍ਰੈਕਟੀਕਲ ਜੁੜ ਚੁੱਕਾ ਹੈ ਮਾਰਸ਼ਲ ਆਰਟ ਨਾਲ। ਬੱਚੇ ਸਿੱਖਣਾ ਵੀ ਚਾਹੁੰਦੇ ਆ ਔਰ ਬੱਚਿਆਂ ਦੀ ਅੱਗੇ ਵੀ ਆਏ, ਬੱਚੇ ਨੈਸ਼ਨਲ ਤੱਕ ਵੀ ਵਧੀਆ ਪਾਰਟਿਸਪੇਟ ਕਰਨਗੇ।
ਸਾਨੂੰ ਇਸ ਇਲਾਕੇ ਜੋ ਮਾਰਵਲ ਸਕੂਲ ਜਦੋਂ ਤੋਂ ਇੱਥੇ ਆਏ, ਸਾਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂ ਪਹਿਲੇ ਵੀ ਇਹ ਮਾਰਵਲ ਸਕੂਲ ਦਾ ਬਹੁਤ ਰਿਜ਼ਲਟ ਅੱਛੇ ਆ ਰਹੇ ਨੇ, ਪਰ ਅੱਜ ਸਾਨੂੰ ਹੋਰ ਵੀ ਖੁਸ਼ੀ ਹੋਈ ਜੋ ਜ਼ਿਲ੍ਹੇ ਪੱਧਰ ਤੇ ਸਾਡੇ ਬੱਚੇ ਨਿਮਾਣੇ ਜਿੱਤ ਕੇ ਆਏ ਨੇ, ਗੋਲਡ ਮੈਡਲ, ਦੂਸਰਾ ਮੈਡਲ। ਇਹ ਸਾਨੂੰ ਬਹੁਤ ਹੀ ਖੁਸ਼ੀ ਹੈ। ਆਉਣ ਵਾਲੇ ਸਮੇਂ ਵਿੱਚ ਅਸੀਂ ਜਿਹੜਾ ਕਿ ਬੱਚਿਆਂ ਨੂੰ ਇਸ ਪਾਸੇ ਹੋਰ ਵੀ ਲਗਨ ਲਗਾਵਾਂਗੇ ਔਰ ਇਲਾਕੇ ਵਿੱਚ ਸੁਨੇਹਾ ਭੇਜਾਂਗੇ ਕਿ ਜੋ ਮਾਰਵਲ ਸਕੂਲ ਹੈ, ਇਹਦੀ ਪੜ੍ਹਾਈ ਵੀ ਚੰਗੀ ਹੈ ਔਰ ਖੇਡਾਂ ਵੱਲੋਂ ਵੀ ਹਰ ਪੱਖੋਂ ਜਿਹੜਾ ਬਹੁਤ ਅੱਛੇ ਇੱਥੋਂ ਦੇ ਅਧਿਆਪਕ ਹਨ ਔਰ ਪ੍ਰਿੰਸੀਪਲ ਜੀ ਆ ਔਰ ਇੱਥੇ ਖੇਡਾਂ ਦੇ ਵੀ ਖਾਸ ਪ੍ਰਬੰਧ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਬੱਚਿਆਂ ਦਾ ਇਹਨਾਂ ਉਤਸ਼ਾਹ ਵਧਾਉਣ ਲੱਗਿਆ ਔਰ ਆਉਣ ਸਮੇਂ ਵਿੱਚ ਹੋਰ ਵੀ ਉੱਚਾ ਨਾਂ ਸਾਡੇ ਬੱਚੇ ਔਰ ਇੱਥੋਂ ਦੇ ਪ੍ਰਿੰਸੀਪਲ ਔਰ ਸਟਾਫ, ਸਮੂਹ ਸਟਾਫ ਉੱਚਾ ਨਾਂ ਕਰਨਗੇ ਔਰ ਬੱਚੇ ਇਹਨਾਂ ਦੇ ਨਾਲ ਪੂਰੀ ਸਹਿਮਤੀ ਦੇਣਗੇ ਜੀ। ਇਤਨਾ ਹੀ, ਸਾਨੂੰ ਬਹੁਤ ਖੁਸ਼ੀ ਹੈ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਜਿਹੜਾ ਕੱਲ ਪਰਸੋਂ ਇਹਨਾਂ ਨੇ ਸ਼ਹੀਦੀ ਦਿਹਾੜਾ ਮਨਾਇਆ ਹੈ ਔਰ ਗੁਰੂ ਦੀ ਓਟ ਆਸਰਾ ਲਿਆ ਹੈ, ਉਹਦੇ ਮੁਤਲਕ ਅੱਜ ਜੋ ਬੱਚੇ ਸਾਰੇ ਜਿੱਤ ਕੇ ਆਏ ਨੇ, ਬਹੁਤ ਹੀ ਵਧੀਆ ਗੋਲਡ ਮੈਡਲ, ਸਿਲਵਰ ਮੈਡਲ ਔਰ ਵੀ ਮੈਡਲ ਲੈ ਕੇ ਆਏ ਨੇ। ਤਾਂ ਪਹਿਲਾਂ ਤਾਂ ਆਸਰਾ ਵਾਹਿਗੁਰੂ ਜੀ ਦਾ ਹੈ, ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਸਟਾਫ ਹੈ, ਪ੍ਰਿੰਸੀਪਲ ਸਾਹਿਬ, ਕੋਚ ਸਾਹਿਬ, ਜਿੰਨਾ ਵੀ ਸਟਾਫ ਹੈ ਘੁਬਾਏ ਇਹਨਾਂ ਮਾਰਵਲ ਸਕੂਲ ਦਾ, ਉਹਨਾਂ ਇਹਨਾਂ ਦੀ ਬਹੁਤ ਮਿਹਨਤ ਹੈ, ਜਿਹੜੇ ਕਿ ਬੱਚੇ ਅੱਜ ਇੰਨਾ ਉਤਸ਼ਾਹ ਨਾਲ ਖੇਡੇ ਆ ਔਰ ਮੈਡਲ ਜਿੱਤ ਕੇ ਆਏ ਹੈ। ਇਹਨਾਂ ਨੇ ਘੁਬਾਏ ਦਾ ਨਾਮ ਵੀ ਰੋਸ਼ਨ ਕੀਤਾ ਹੈ ਔਰ ਆਪਣੇ ਮਾਪਿਆਂ ਦਾ, ਪ੍ਰਿੰਸੀਪਲ ਸਾਹਿਬ ਦਾ, ਇਹ ਸਟਾਫ, ਬੱਚੇ ਜੋ ਕੋਚ ਸਾਹਿਬ ਨੇ, ਜਿਨ੍ਹਾਂ ਸਾਰਿਆਂ ਦਾ ਇਨਾਮ ਰੋਸ਼ਨ ਕੀਤਾ ਹੈ। ਬੜੀ ਖੁਸ਼ੀ ਦੀ ਗੱਲ ਹੈ ਔਰ ਅਸੀਂ ਚਾਹੁੰਦੇ ਹਾਂ ਵੀ ਇਹ ਸਕੂਲ ਦਿਨ ਦੁਗਣੀ ਔਰ ਰਾਤ ਚੌਗੁਣੀ ਤਰੱਕੀ ਕਰਦਾ ਰਹੇ ਔਰ ਅਸੀਂ ਵੀ ਇਸ ਵਿੱਚ ਹਾਜ਼ਰੀ ਦਿੰਦੇ ਰਹੀਏ।